ਫੜੀ ਵੀਰੇ ਮਾੜਾ ਜਿਹਾ।
ਤੇ ਹਾਂਜੀ, ਕਿੱਦਾਂ ਸਾਰੇ? ਤੇ ਅੱਜ ਗੰਨੇ ਤੇ ਲੱਗੇ ਨੇ ਸਪਰੇਅ ਕਰਨ ਡਰੋਨ ਨਾਲ, ਤੁਹਾਨੂੰ ਦਿਖਾਉਣੇ ਆ। ਡਰੋਨ ਦਾ ਡੱਬਾ ਉੱਧਰ ਦਵਾਈ ਪਾਉਣ ਲੱਗੇ ਡਰੋਨ 'ਚ, ਚੈੱਕ ਕਰਾਉਣੇ ਆ ਤੁਹਾਨੂੰ। ਉੱਡੂਗਾ, ਗੰਨੇ ਤੇ ਕਰਨੀ ਹੈ ਸਪਰੇਅ।
ਨਹੀਂ, ਪਹਿਲਾਂ ਆਰਾਮ ਕਰ ਲੈਣ।
ਦੇਖੋ ਮਾੜਾ ਜਿਹਾ। ਆਰਮ ਡਿਸਆਰਮ ਕਰ ਦੋ। ਕਰਿਆ ਨਹੀਂ ਫਲਾਈਟ ਮੋਡ ਚੈੱਕ ਕਰੋ।
ਮੋਡ ਤਾਂ ਚੈੱਕ ਨਹੀਂ।
ਲਾਓ।
ਬਸ ਫਿਰ ਕਾਹਨੂੰ ਬੈਟਰੀ ਖਰਾਬ ਕਰਨੀ।
ਬਸ ਠੀਕ ਆ, ਡਿਸਆਰਮ ਕਰ ਦੋ ਦੋਹਾਂ ਤੋਂ। ਬਸ।
ਰਡਾਰ ਚੈੱਕ ਕਰਨ ਲੱਗੇ ਨੇ। ਗਾਂਹ ਕਰਤੇ ਰਡਾਰ ਤੋਂ।
ਪੀਪੀ ਪਈ ਆ ਪੁੱਤ ਉੱਥੇ, ਲੈਂਡਿੰਗ ਵੇਲੇ ਫੇਰ ਚੱਕਰ ਪਊ। ਓਏ ਛੋਟੇ, ਆਹ ਪੀਪੀ ਪੁੱਤ ਪਰਾਂ ਨੂੰ ਲੈ ਜੀਂ ਮਾੜੀ ਜਿਹੀ। ਲਾਹੁਣ ਵੇਲੇ ਨੇ ਪਈ ਰਹਿਣਾ ਉਰੀ, ਫੇਰ ਕਈ ਵਾਰੀ ਵਿੱਚ ਚੜ੍ਹ ਜਾਂਦੀ ਆ।
ਚਲੋ। ਓਕੇ, ਹੁਣ ਤਾਂ ਔਨ ਹੋ ਗਿਆ। ਚਲੋ।
ਲੋ ਜੀ, ਉੱਡ ਗਿਆ। 15 ਫੁੱਟ ਦੀ ਉਚਾਈ ਤੇ ਉੱਡਣਾ, ਇਹਦੇ ਵੱਧ ਵੱਧ ਨਹੀਂ ਜਾਂਦਾ, ਰਡਾਰ ਬੰਨ੍ਹਿਆ ਹੋਇਆ ਇਹਦਾ। ਲੋ ਜੀ, ਆ ਗਿਆ ਡਰੋਨ। ਬਾਈ ਖੜਾ ਉੱਥੇ ਟੈਂਪੂ ਤੇ। ਆ ਜਿਹੜੇ ਨੀਵਾਂ ਥਾਂ ਰਿਹਾ ਇੰਨਾ ਥਾਂ ਆਹ ਵਾਲਾ, ਇਹ ਸਾਰਾ ਲਤੜਿਆ ਟਰੈਕਟਰ ਦਾ। ਉਹ ਚਲਿਆ ਗਿਆ ਪਰਾਂ, ਹੁਣ ਉੱਧਰ ਇੱਧਰ ਨੂੰ ਆਊਗਾ। ਉਹ ਚਲਿਆ ਗਿਆ।
15 ਫੁੱਟ ਉਚਾਈ ਹੋਊ ਗੰਨੇ ਦੀ ਕਿਤੋਂ ਕਿਤੋਂ। ਆ ਵਿਚਾਲੋਂ ਹੀ ਦਬਿਆ ਹੋਇਆ, ਨਹੀਂ ਤਾਂ ਠੀਕ ਆ ਸਾਰੀ ਜੀ। ਲਓ ਜੀ, ਹੁਣ ਛੱਡੂਗਾ ਸਪਰੇ, ਉਹ ਚੱਲ ਪਈ ਸਪਰੇ। ਜਦੋਂ ਆਪਣੇ ਇੱਥੇ ਲਵੇ ਆਊ ਫੇਰ ਦਿਖਾਉਂਦੇ ਨੇ। ਲਾਈ ਇੱਕ ਭਮੱਕੜ ਫੜਨ ਵਾਲੀ ਗੰਨੇ ਤੇ ਰਾਤ ਨੂੰ ਜਿਹੜਾ ਭਮੱਕੜ ਆਉਂਦਾ, ਬਿਮਾਰੀ ਲਾਉਂਦਾ ਹੁੰਦਾ, ਉਹ ਇਹਦੇ ਆਹ ਪੱਖੇ ਜਿਹੇ ਬਣੇ ਨੇ, ਪੱਖੇ ਘੁੰਮਦੇ ਤਾਂ ਹੈ ਨਹੀਂ, ਲਾਈਟ ਦੇ ਚਾਨਣ ਚ ਆਉਂਦੇ ਨੇ, ਫਿਰ ਇਹਦੇ ਵਿੱਚ ਜਾ ਡਿੱਗਦੇ ਨੇ। ਲਓ ਜੀ, ਆਹ ਫਿਰਦਾ ਡਰੋਨ। ਬਰੀਕ ਬਰੀਕ ਜਮਾਂ ਬਰੀਕ ਬਰੀਕ ਕਣਾਂ 'ਚ ਡਿੱਗਦੀ ਆ ਸਪਰੇ। ਖੜਾਤਾ ਇੱਕ ਜਗ੍ਹਾ ਤੇ ਖੜ ਗਏ, ਮੂੰਹ ਜਿਹਾ ਘੁਮਾਉਣ ਲੱਗੇ ਨੇ ਉਹਦਾ। ਲਾਹ ਲਿਆ ਮੈਨੂੰ ਲੱਗਦਾ, ਕੁਛ ਹੈਗਾ ਜੇ ਗੱਲਬਾਤ ਹੋਈ ਹੋਈ। ਤੁਹਾਨੂੰ ਆਹ ਦਿਖਾਉਣਾ ਚਾਹੁੰਦੇ, ਇਹ ਇਹ 'ਚ ਜਾਂਦੇ ਨੇ ਭਮੱਕੜ। ਚੱਲਦਾ ਟਰੈਕਟਰ ਬਾਹਰ, GPS connect ਕਰਕੇ ਉਹ ਕਰ ਦਿੰਦੇ ਨੇ ਵੀ ਇੰਨਾ ਏਰੀਆ ਕਵਰ ਕਰਿਆ ਹੈ।
ਦੇਖ। ਪਰ ਮੈਂ ਤੈਨੂੰ ਜਦ ਪੁੱਛਿਆ ਸੀਗਾ, ਮੈਂ ਕਿਹਾ ਤਾਰਾਂ ਤਾਂ ਨਹੀਂ ਹੈਗੀਆਂ।
ਤਾਰਾਂ ਦੂਰ ਨੇ ਜੀ ਹੁਣ।
ਤੁਸੀਂ ਬੈਟਰੀ ਡਿਸਕਨੈਕਟ ਕਰੋ। 10, 20, 20, 10, 20। ਫੜੀਂ ਵੀਰੇ ਮਾੜਾ ਜਿਹਾ।
ਬਸ ਜੀ, ਹੋਰ ਤਾਂ
ਨਾ, ਨਾ, ਇਹ ਤਾਂ ਹੀ ਨਾਲ ਹੀ ਹੈ ਜੀ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ, ਛੱਲ ਨਾ ਮਾਰੀਂ, ਬਾਲਟੀ ਨਾਲ ਲਾ ਵੀਰੇ।
ਇਹ ਦਵਾਈ ਖਾਸੀ ਪਈ ਹੈ, ਇਹ ਕੁਛ ਨਹੀਂ ਹੈਗਾ।
ਬਾਲਟੀ ਹਜੇ ਇਹਨੇ ਥੋਂ ਵੀ ਕਿਹੜਾ ਕੱਢਿਆ ਸੀ? ਹਜੇ ਤਾਂ ਦੋ ਗੇੜਿਆਂ ਦੀ ਦਵਾਈ ਪਈ ਸੀ।
ਐਂ ਔਖਾ ਹੋ ਜਾਂਦਾ ਯਾਰ। ਨਾਲੇ ਮੇਰਾ ਮਨ ਖਰਾਬ।
ਉਹ ਜੀ ਵੱਡੀ ਲਾਈਨ ਕਰਕੇ ਕੰਮ ਖਰਾਬ ਆ। ਦੋ ਗੇੜੇ ਦਿੱਤੇ ਸੀ। ਆਹ ਲਾਈਨ ਦੇ ਰਡਾਰ ਜਿਹਨੇ ਕੰਮ ਨਹੀਂ ਕਰਿਆ, ਜੀਪੀਐਸ ਡਿਸਕਨੈਕਟ ਹੋ ਗਿਆ। ਇਹਦਾ ਡੈਮੇਜ ਹੋਣ ਦਾ ਡਰ ਵੱਧਦਾ। ਦੋ ਗੇੜੇ ਲਾਏ ਸੀ, ਜਿੰਨੇ ਚਿਰ ਰਡਾਰ ਆਉਂਦਾ ਨਹੀਂ, ਇਹਦੀ ਤਾਰਾਂ ਦਾ ਵੱਡੀ ਲਾਈਨ ਲੰਘਦੀ ਹੈ ਨਾ। ਹੁਣ ਉਹ ਦੂਜੇ ਲੋਟ। ਇਫਕੋ ਕੰਪਨੀ, ਇਫਕੋ।